ਬੀਤੇ ਐਤਵਾਰ ਨੂੰ ਸਿੱਖ ਯੋਧਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਸਿੱਖ ਨੌਜਵਾਨਾਂ ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਅਧਿਅਕਸ਼ ਦੇ ਵਿਚਕਾਰ ਆਪਸੀ ਝਗੜਾ ਹੋ ਗਿਆ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਜਦੋਂ ਗੁਰਦੁਆਰਾ ਪ੍ਰਬੰਧਕ ਸਮਿਤੀ ਦੇ ਅਧਿਅਕਸ਼ ਕਰਨਲ ਹਰਸਿਮਰਨ ਸਿੰਘ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਨੂੰ ਉਤਾਰ ਕੇ ਥੱਲੇ ਰੱਖਣ ਦੇ ਹੁਕਮ ਦਿੱਤੇ ਜਾ ਰਹੇ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਨੌਜਵਾਨ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਹੱਕ ਦੇ ਵਿੱਚ ਬੋਲਦੇ ਆ, ਉਹਨਾਂ ਦੇ ਮਨ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਸੇ ਕਰਨਲ ਹਰਸਿਮਰਨ ਸਿੰਘ ਦੀ ਗੱਡੀ ਦੀ ਭੰਨਤੋੜ ਕੀਤੀ ਗਈ ਆ। ਆ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਭੀੜ ਮੌਜੂਦ ਹੈ। ਨੌਜਵਾਨਾਂ ਦੇ ਵੱਲੋਂ ਗੱਡੀ ਨੂੰ ਘੇਰ ਕੇ ਗੱਡੀ ਨੂੰ ਭੰਨਿਆ ਤੋੜਿਆ ਗਿਆ ਤੇ ਨਾਲ ਦੀ ਨਾਲ ਹਰਸਿਮਰਨ ਸਿੰਘ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ ਤੇ ਇਹ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਹੈ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜੋ ਫੋਟੋ ਬਾਹਰ।
ਫੋਟੋ ਲਾ ਕੇ ਦਿਲ ਸੇ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ। ਨਹੀਂ ਨਹੀਂ ਕਿਉਂ ਨਹੀਂ ਨਹੀਂ ਕਿਉਂ ਤੇ ਮੈਂ ਫੜਾ ਫੜ ਫੋਟੋ ਲਾ ਲਾ ਤਾਂ ਕਰਕੇ ਟੰਗ ਦੇ।
ਨਹੀਂ ਲਾਉਣੀ ਫੇਰ।
ਫੋਟੋ ਹੋਏ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿਣ ਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਦੇ ਕਦੀ ਕੋਹ।